हमसे किसी ने नहीं की, पर सीएम वही बनता जो 500 करोड़ का टैची देता है। हमसे किसी ने नहीं की, पर सीएम वही बनता जो 500 करोड़ का टैची देता है।
ਤਰੀਕਾ ਗਲਤ ਹੈ ਕਿ ਮੈਨੂੰ ਪਹਿਲਾਂ ਚਿਹਰਾ ਐਲਾਨੋ ਤੇ ਫਿਰ ਮੈਂ ਪਾਰਟੀ ਸ਼ਾਮਲ ਹੋਊਗਾ। ਇਹ ਇਸ ਤਰ੍ਹਾਂ ਜਮਹੂਰੀਅਤ ਚੱਲਦਾ ਨਹੀਂ, ਨਾ ਇਹ ਪਾਰਟੀਆਂ ਦਾ ਇਹ ਇੱਕ ਰੀਤ ਹੈ, ਨਾ ਇੱਦਾਂ ਦੀ ਰਵਾਇਤ ਹੈ ਕੋਈ।
ਖਿੱਲੀ ਦੇ ਮਾਊਥ ਜਨਾਂ ਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ।
ਓ ਪਿੰਡ ਪਿਆ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਏ ਜੱਟਾ ਸ਼ਹਿਰ ਗੇੜਾ ਮਾਰ ਜਾ। ਓ ਪਿੰਡ ਪਿਆ ਸਾਰਾ ਗੈਂਗਲੈਂਡ ਬਣਿਆ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਇਹਨਾਂ ਦਿਨਾਂ ਵਿੱਚ Mrs. Navjot Sidhu ਦੇ ਇੱਕ ਬਿਆਨ ਨੇ ਬੜੀ ਹਲਚਲ ਮਚਾਈ ਹੋਈ ਹੈ। ਕੁਝ ਲੋਕਾਂ ਲਈ ਇਹ ਕਾਂਗਰਸ ਪਾਰਟੀ ਦੀ ਅੰਦਰੂਨੀ ਸੱਚਾਈ ਦਾ ਬਾਹਰ ਆਉਣਾ ਹੈ ਤੇ ਕੁਝ ਮਾਹਿਰਾਂ ਮੁਤਾਬਕ ਇਹ Mrs. Navjot Sidhu ਦਾ ਕਾਂਗਰਸ ਪਾਰਟੀ ਦੀ ਟੋਪ ਲੀਡਰਸ਼ਿਪ ਉੱਪਰ ਦਬਾਅ ਬਣਾਉਣ ਲਈ ਦਿੱਤਾ ਗਿਆ ਇੱਕ ਬਿਆਨ ਮਾਤਰ ਹੀ ਹੈ। ਪਰ ਜਦੋਂ ਦੋਸਤੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਪਾਨ, ਸਾਊਥ ਕੋਰੀਆ ਵਰਗੇ ਦੇਸ਼ਾਂ ਵਿੱਚ ਗਏ ਹੋਏ ਹਨ ਪੰਜਾਬ ਵਿੱਚ ਇਨਵੈਸਟਮੈਂਟ ਲਿਆਉਣ ਲਈ, ਜਿਵੇਂ ਪਹਿਲਾਂ ਵੀ ਜਾਂਦੇ ਰਹੇ ਹਨ, ਜਰਮਨੀ ਮਰਸੀਡੀਜ਼ ਵਾਲਾ ਕਿੱਸਾ ਤਾਂ ਤੁਹਾਨੂੰ ਯਾਦ ਹੋਵੇਗਾ ਹੀ ਦੋਸਤੋ। ਅਜਿਹੇ ਸਮੇਂ ਜਦੋਂ ਮੀਡੀਆ ਕੋਲ ਕੋਈ ਖਾਸ ਖਬਰ ਹੈ ਹੀ ਨਹੀਂ ਸੀ ਚਲਾਉਣ ਲਈ, ਅਜਿਹੇ ਮੌਕੇ ਦੋਸਤੋ Mrs. Navjot Sidhu ਨੇ ਇੱਕ ਗਰਮਾ ਗਰਮ ਬਿਆਨ ਦਿੱਤਾ ਤੇ ਉਹ ਬਿਆਨ ਮੀਡੀਆ ਦੀਆਂ ਸੁਰਖੀਆਂ ਪ੍ਰਾਪਤ ਕਰਨ ਵਿੱਚ ਕਾਮਯਾਬ ਰਿਹਾ। ਅੱਜ ਦੀ ਵੀਡੀਓ ਵਿੱਚ ਉਸ ਦਾ ਹੀ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
मैं खुल के बोलती हूँ, वो कांग्रेस के साथ अटैच्ड हैं बहुत ज़्यादा, उनको उनके साथ प्रियंका जी के साथ अटैचमेंट है, पर मुझे इतनी इनफाइटिंग में लग नहीं रहा कि कहीं भी नवजोत सिद्धू को ये प्रमोट होने देंगे, क्योंकि 5-5 सीएम्स ऑलरेडी बने हुए हैं और वो हराने पे लगे हुए हैं कांग्रेस को। अगर ऊपर उनको समझ आ जाए तो बात दूसरी है। कोई भी पार्टी उनको ये ताकत दे दे कि वो पंजाब को सुधार सकें, और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको। पंजाब को हम गोल्डन स्टेट बना देंगे, बस हमारा तो यही वो है।
अगर बीजेपी जिम्मेवारी देती है तो क्या नवजोत सिंह सिद्धू वापसी करेंगे बीजेपी में?
ये मैं उनकी तरफ से नहीं बता सकती। मैं उनकी
आप ये कह रहे हैं कि कांग्रेस अगर सीएम फेस नवजोत सिद्धू का ऐलान करे या आगे लाए तब आ सकते हैं?
तब वो आएंगे, तब वो आ जाएंगे, पर अदरवाइज वो अच्छा पैसा कमा रहे हैं और खुश हैं, because बहुत फ्रस्ट्रेशन की लाइफ है।
आपने एक पैसे की
हाँ,
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता जो 500 करोड़ का टैची देता है। हमसे किसी ने नहीं की, पर सीएम वही बनता जो 500 करोड़ का टैची देता है।
मैं खुल के बोलती हूँ, वो कांग्रेस के साथ अटैच्ड हैं बहुत ज्यादा।
ਤਾਂ ਸੁਣ ਲਿਆ ਦੋਸਤੋ ਮੈਡਮ ਸਿੱਧੂ ਦਾ ਇਹ ਬਿਆਨ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਨਾਂ ਦੇ ਇਸ ਬਿਆਨ ਵਿੱਚ ਦੋਸਤੋ ਦੋ ਗੱਲਾਂ ਅਤੀ ਮਹੱਤਵਪੂਰਨ ਹਨ। ਇੱਕ ਤਾਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਮੁੱਖ ਮੰਤਰੀ ਦਾ ਅਹੁਦਾ ਵਿਕਾਊ ਹੁੰਦਾ ਸੀ, ਬੋਲੀ 350 ਕਰੋੜ ਤੋਂ ਵੱਧਦੀ ਵੱਧਦੀ 500 ਕਰੋੜ ਤੱਕ ਜਾ ਪਹੁੰਚਦੀ ਹੈ। ਦੂਜਾ, ਜੇ ਪੰਜਾਬ ਵਿੱਚ ਦੋਸਤੋ ਕਾਂਗਰਸ ਪਾਰਟੀ ਸੱਤਾ ਵਿੱਚ ਵਾਪਸੀ ਲਈ ਮਿਸਟਰ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਸਾਫ਼ ਸੁਥਰਾ ਅਕਸ ਵਾਲਾ ਚਿਹਰਾ ਚਾਹੁੰਦੀ ਹੈ ਤਾਂ ਕਾਂਗਰਸ ਪਾਰਟੀ ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰੇ। ਆਪਾਂ ਵੀ ਇਹਨਾਂ ਹੀ ਦੋ ਮਹੱਤਵਪੂਰਨ ਬਿੰਦੂਆਂ ਉੱਪਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ।
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता है जो 500 करोड़ का अटैची देता है।
ਬੇਸ਼ੱਕ ਮੈਡਮ ਸਿੱਧੂ ਆਪਣੇ ਇਸ ਦਿੱਤੇ ਹੋਏ ਬਿਆਨ ਤੋਂ ਪਿੱਛੇ ਹਟ ਗਏ ਹਨ। ਉਹਨਾਂ ਮੁਤਾਬਕ ਉਹਨਾਂ ਦੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਕੀ ਕਿਹਾ ਜਾਵੇ ਦੋਸਤੋ, ਪੂਰਾ ਬਿਆਨ ਤੁਸੀਂ ਸੁਣ ਹੀ ਲਿਆ ਹੈ, ਪਰ Mrs. ਸਿੱਧੂ ਦੇ ਮੁਤਾਬਕ ਉਹਨਾਂ ਦੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਜੇ ਬਿਆਨ ਦਾ ਅਗਲਾ ਪਿੱਛਾ ਹਿੱਸਾ ਸੁਣਨ ਤੋਂ ਬਾਅਦ ਵੀ ਜੇ ਉਹ ਇੰਜ ਕਹਿ ਰਹੇ ਹਨ ਤਾਂ ਦੋਸਤੋ ਕੀ ਕਿਹਾ ਜਾਵੇ ਕਿ ਉਹਨਾਂ ਮੁਤਾਬਕ ਪੰਜਾਬ ਦੇ ਲੋਕ, ਮੀਡੀਆ ਉਹਨਾਂ ਦੀ ਗੱਲ, ਉਹਨਾਂ ਦੀ ਭਾਵਨਾ ਸਮਝ ਹੀ ਨਹੀਂ ਸਕਦੇ, ਜਾਂ ਫਿਰ ਦੋਸਤੋ ਉਹਨਾਂ ਨੇ ਜੋ ਕਹਿਣਾ ਸੀ ਕਹਿ ਲਿਆ ਹੈ। ਹੁਣ ਮੀਡੀਆ, ਖਾਸ ਕਰਕੇ ਸੋਸ਼ਲ ਮੀਡੀਆ, ਉਹ ਚੁੱਪ ਹੋ ਕੇ ਬਹਿ ਜਾਵੇ। ਉਹਨਾਂ ਦਾ ਵਿਵਹਾਰ ਅਤੇ ਸੋਚ ਕੀ ਹੰਕਾਰੀ ਹੋਣ ਦੀ ਪ੍ਰਵਿਰਤੀ ਵੱਲ ਇਸ਼ਾਰਾ ਨਹੀਂ ਕਰਦਾ ਹੈ? ਦੋਸਤੋ, ਮੁੱਖ ਮੰਤਰੀ ਲੋਕਤੰਤਰ ਵਿੱਚ ਅਤੇ ਲੋਕਤੰਤਰਿਕ ਢੰਗ ਨਾਲ ਹੀ ਬਣਦਾ ਹੈ। ਮੁੱਖ ਮੰਤਰੀ ਲੋਕਤੰਤਰ ਵਿੱਚ ਅਤੇ ਲੋਕਤਾਂਤਰਿਕ ਢੰਗ ਨਾਲ ਹੀ ਬਣਨਾ ਹੈ। ਦੋਸਤੋ, ਕੋਈ ਇਹਨਾਂ ਦੇ ਉੱਪਰ ਕਿੰਤੂ ਪਰੰਤੂ ਵੀ ਨਾ ਕਰੇ, ਇਹ ਇਹੋ ਚਾਹੁੰਦੇ ਹਨ। ਬਾਕੀ MLA ਬਣਨਾ, ਵਿਧਾਨ ਸਭਾ ਦਾ ਮੈਂਬਰ ਬਣਨਾ ਵੀ ਜ਼ਰੂਰੀ ਹੁੰਦਾ ਹੈ। ਜੇ ਲੋਕ ਜਿਤਾਉਣਗੇ ਤਾਂ ਹੀ CM face ਦਾ ਇਹ ਦਾਅਵਾ ਠੋਕ ਸਕਣਗੇ। ਪਿਛਲੀ ਵਾਰ ਦੋਸਤੋ, ਪਿਛਲੀ ਵਾਰ ਹਾਰੇ ਸਨ ਜਾਂ ਨਹੀਂ ਅੰਮ੍ਰਿਤਸਰੋਂ ਇਹ, ਪਰ ਲੱਗਦਾ ਹੈ ਕਿ ਹਾਲੇ ਵੀ ਰਾਹੁਲ ਗਾਂਧੀ ਵਰਗੀ ਐਰੋਗੈਂਸੀ ਇਹਨਾਂ ਵਿੱਚ ਵਾਹਵਾ ਭਰੀ ਹੋਈ ਹੈ। ਸਭ ਤੋਂ ਪਹਿਲਾਂ ਇਹਨਾਂ ਮੁਤਾਬਕ ਦੋਸਤੋ ਪੰਜਾਬ ਵਿੱਚ ਮੁੱਖ ਮੰਤਰੀ ਦੀ ਪੋਸਟ ਵਿਕਾਊ ਹੈ, ਉਸ ਬਾਰੇ ਜਾਣਕਾਰੀ ਲੈਂਦੇ ਹਾਂ ਜੋ ਇਹਨਾਂ ਨੇ ਬਿਆਨ ਦਿੱਤਾ ਸੀ।
किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता है जो 500 करोड़ का अटैची देता है। हमसे किसी ने नहीं की, पर सीएम वही बनता है जो 500 करोड़ का अटैची देता है।
ਹੋ ਸਕਦਾ ਹੈ ਕਿ ਦੋਸਤੋ ਇਹ ਸੱਚ ਬੋਲ ਰਹੇ ਹੋਣ, ਬਾਕੀ ਆਪਣੀ ਪਹੁੰਚ ਤਾਂ ਇਸ ਲੈਵਲ ਤੇ ਹੈ ਹੀ ਨਹੀਂ ਕਿ ਆਪਾਂ ਇਹ ਗੱਲ ਸੱਚ ਹੈ ਜਾਂ ਝੂਠ ਇਹ ਤਸਦੀਕ ਕਰ ਸਕੀਏ। ਬਾਕੀ ਦੋਸਤੋ ਕਾਂਗਰਸ ਪਾਰਟੀ ਵਿੱਚ ਕੁਝ ਵੀ ਹੋ ਸਕਦਾ ਹੈ। ਇਹਨਾਂ ਦੀ ਗੱਲ ਥੋੜ੍ਹੀ ਸ਼ੱਕੀ ਹੈ। ਸ਼ੱਕੀ ਇਸ ਕਰਕੇ ਕਿਉਂਕਿ ਇਹਨਾਂ ਨੇ ਕਿਹਾ ਹੈ ਇਹਨਾਂ ਦੇ ਮੁਤਾਬਕ 500 ਕਰੋੜ ਦੇ ਕੇ ਮੁੱਖ ਮੰਤਰੀ ਬਣਿਆ ਜਾ ਸਕਦਾ ਹੈ। ਹਾਂ ਦੋਸਤੋ, ਇਹ ਤਾਂ ਹੋ ਸਕਦਾ ਹੈ ਕਿ 500 ਕਰੋੜ ਸਾਲਾਨਾ ਪਾਰਟੀ ਫੰਡ ਦੇ ਨਾਂ ਦੇ ਉੱਪਰ ਪੰਜਾਬ ਵਿੱਚੋਂ ਇਕੱਠਾ ਕਰਕੇ ਦੇਣ ਵਾਲੇ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਹੋਵੇਗਾ, ਕਿਉਂਕਿ ਦੋਸਤੋ ਕਾਂਗਰਸ ਪਾਰਟੀ ਵਿੱਚ ਇਹ ਤਾਂ ਪਹਿਲਾਂ ਪ੍ਰਚਲਿਤ ਰਿਹਾ ਹੀ ਹੈ ਕਿ ਸਰਕਾਰ ਅਤੇ ਪਾਰਟੀ ਦੇ ਤਾਲਮੇਲ ਲਈ ਕੋਈ ਨਾ ਕੋਈ ਸ਼ਖਸ ਹਾਈ ਕਮਾਂਡ ਵੱਲੋਂ ਪੰਜਾਬ ਵਿੱਚ ਨਿਯੁਕਤ ਕੀਤਾ ਹੀ ਜਾਂਦਾ ਹੈ। ਥੋੜ੍ਹਾ ਪਿੱਛੇ ਜਾਂਦੇ ਹਾਂ, ਕਾਂਗਰਸ ਗੌਰਮੈਂਟ ਵੇਲੇ ਦੋਸਤੋ ਰਾਜਸਥਾਨ ਸਰਕਾਰ ਦਾ ਇੱਕ ਮੰਤਰੀ ਜਿਸ ਦੇ ਖਿਲਾਫ ਕਤਲ ਤੱਕ ਦਾ ਮੁਕੱਦਮਾ ਦਰਜ ਸੀ, ਉਹ ਇਹਨਾਂ ਕੰਮਾਂ ਲਈ ਹੀ ਪੰਜਾਬ ਵਿੱਚ ਆਇਆ ਹੋਇਆ ਸੀ। ਬਾਕੀ ਉਹਨਾਂ ਤੋਂ ਇਲਾਵਾ ਉੱਤਰਾਖੰਡ ਦੇ ਮੁੱਖ ਮੰਤਰੀ ਰਹੇ ਹਰੀਸ਼ ਰਾਵਤ, ਉਹ ਵੀ ਤਾਂ ਪੰਜਾਬ ਵਿੱਚ ਆ ਕੇ ਦੋਸਤੋ ਕਾਂਗਰਸ ਪਾਰਟੀ ਲਈ ਸਾਂਝੇ ਪੁਲ ਦੀ ਸਰਕਾਰ ਅਤੇ ਸੰਗਠਨ ਵਿੱਚ ਇਹ ਭੂਮਿਕਾ ਨਿਭਾਉਂਦੇ ਰਹੇ। ਦੋਸਤੋ, ਕੀ ਸੱਚ ਹੀ ਇਹ ਪਾਰਟੀ ਅਤੇ ਸਰਕਾਰ ਵਿੱਚ ਸਾਂਝੇ ਪੁਲ ਦਾ ਕੰਮ ਕਰਦੇ ਰਹੇ ਹਨ ਜਾਂ ਫਿਰ ਦੋਸਤੋ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚੋਂ ਕਿਵੇਂ ਪੈਸੇ ਇਕੱਠੇ ਕੀਤੇ ਜਾਣਗੇ ਤੇ ਉਹਨਾਂ ਦਾ ਹਿਸਾਬ ਕਿਤਾਬ ਰੱਖਣ ਦਾ ਕੰਮ ਇਹ ਲੋਕ ਕਰਦੇ ਹਨ? ਸਾਫ਼-ਸਾਫ਼ ਕਿਹਾ ਜਾਵੇ ਤਾਂ ਦੋਸਤੋ, ਖਾਸ ਕਰਕੇ ਟੈਂਡਰਾਂ ਵੇਲੇ ਦੋਸਤੋ ਕਿੰਨਾ ਮੰਤਰੀ ਖਾਊ, ਕਿੰਨੀ ਸਟੇਟ ਲੀਡਰਸ਼ਿਪ ਦੇ ਹਿੱਸੇ ਆਵੇਗਾ ਅਤੇ ਕਿੰਨਾ ਪੈਸਾ ਪਾਰਟੀ ਹਾਈ ਕਮਾਂਡ ਨੂੰ ਜਾਵੇਗਾ, ਇਹ ਇਸ ਦਾ ਹਿਸਾਬ ਕਿਤਾਬ ਰੱਖਦੇ ਹਨ। ਦੋਸਤੋ, ਗੱਲ ਕੌੜੀ ਹੈ ਪਰ ਸੱਚੀ ਹੈ। ਪਰ ਕੀ ਰਾਜਨੀਤੀ ਦਾ ਇਹੋ ਸੱਚ ਨਹੀਂ ਹੈ ਦੋਸਤੋ? ਅਸਲ ਵਿੱਚ ਸਾਰੀਆਂ ਹੀ ਪਾਰਟੀਆਂ ਫੰਡ ਰਾਈਜ਼ ਕਰਨ ਲਈ ਇਹੋ ਜਿਹੇ ਹਥਕੰਡੇ ਵਰਤਦੀਆਂ ਹੀ ਹਨ। ਦੋਸਤੋ, ਕਾਂਗਰਸ ਦੀ ਤਾਂ ਗੱਲ ਚੱਲ ਹੀ ਰਹੀ ਹੈ, ਪਰ ਕੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਪੰਜਾਬ ਵਿੱਚ ਰਾਘਵ ਚੱਢਾ ਅਤੇ ਵੈਭਵ ਕੁਮਾਰ ਵਰਗੇ ਪੰਜਾਬ ਸਰਕਾਰ ਵਿੱਚ ਆ ਕੇ ਇੱਥੇ ਪੰਜਾਬ ਵਿੱਚ ਰਹਿ ਕੇ ਕੀ ਕਰ ਰਹੇ ਹਨ? ਸੁੱਖ ਨਾਲ ਹੁਣ ਤਾਂ ਦੋਸਤੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਉਹ ਵੀ ਲਗਭਗ ਪੰਜਾਬ ਵਿੱਚ ਆਪਣਾ ਪੱਕਾ ਹੀ ਡੇਰਾ ਲਾਈ ਬੈਠੇ ਹਨ। ਇਹ ਕੀ ਕਰ ਰਹੇ ਹਨ ਪੰਜਾਬ ਵਿੱਚ, ਕਦੀ ਸੋਚਿਆ ਹੈ ਤੁਸੀਂ ਕਿ ਦੋਸਤੋ ਜਦੋਂ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੁੰਦੇ ਸਨ, ਕੇਜਰੀ ਗਵਰਨਮੈਂਟ ਵੇਲੇ ਕੀ ਪੰਜਾਬ ਦੇ ਐਮਐਲਏ ਮੰਤਰੀ ਇਕੱਠੇ ਜਾ ਕੇ ਉੱਥੇ ਇੰਜ ਦਿੱਲੀ ਜਾ ਕੇ ਬਹਿੰਦੇ ਸਨ? ਪੰਜਾਬ ਵਿੱਚ ਦੋਸਤੋ ਕੇਜਰੀ ਗਵਰਨਮੈਂਟ ਵੇਲੇ ਤਾਂ ਸਾਰੇ ਮੰਤਰੀ ਐਮਐਲਏ ਸਿਆਣੇ, ਸਰਕਾਰ ਚਲਾਉਣ ਦੇ ਸਮਰੱਥ, ਪਰ ਲਾਹਨਤੀ ਉਹ ਪੰਜਾਬ ਵਿੱਚ ਪੰਜਾਬ ਦੀ ਆਮ ਗਵਰਨਮੈਂਟ ਵੇਲੇ ਆਪ ਦੇ ਐਮਐਲਏ ਇੰਨੇ ਸਿਆਣੇ ਨਹੀਂ ਹਨ ਕਿ ਉਹ ਆਪਣੇ ਸਿਰ ਤੇ ਆਪਣੀ ਸਰਕਾਰ ਚਲਾ ਸਕਣ। ਪਰ ਇਹਨਾਂ ਦਾ ਦਾਅਵਾ ਹੈ ਕਿ ਦਿੱਲੀ ਗਵਰਨਮੈਂਟ ਦਾ ਦਾਅਵਾ ਪੰਜਾਬ ਸਰਕਾਰ ਨਾਲ ਇਹ ਸਾਂਝਾ ਕਰਦੇ ਹਨ ਅਤੇ ਪੰਜਾਬ ਦੇ ਵਿਕਾਸ ਲਈ ਇਹ ਕੰਮ ਕੀਤੇ ਜਾ ਰਹੇ ਹਨ। ਇਹਨਾਂ ਦੇ ਕੀਤੇ ਤਜਰਬਿਆਂ ਦਾ ਨਤੀਜਾ ਸੀਬੀਆਈ ਨੇ ਡੀਆਈਜੀ ਹਰਚਰਨ ਸਿੰਘ ਭੁੱਲਰ ਫੜਿਆ ਸੀ ਨਾ, ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਏਜੰਸੀਆਂ ਨੂੰ ਪਤਾ ਹੀ ਨਹੀਂ ਸੀ ਕਿ ਇਹਨਾਂ ਦੀ ਸਰਕਾਰ ਵਿੱਚ ਇਹਨਾਂ ਦੀ ਨੱਕ ਹੇਠ ਕੀ ਹੋ ਰਿਹਾ ਹੈ। ਗੱਲ ਤੁਸੀਂ ਸਾਰੀ ਦੋਸਤੋ ਸਮਝਦੇ ਹੋ। ਇਹ ਵੱਖ-ਵੱਖ ਅਦਾਰਿਆਂ ਮਹਿਕਮਿਆਂ ਤੋਂ 2 ਨੰਬਰ ਦੀ ਵਸੂਲੀ ਹੀ ਇਕੱਠੀ ਕਰਦੇ ਹਨ, ਜਿਸ ਦਾ ਜ਼ਿਕਰ ਮੀਡੀਆ ਵਿੱਚ Mrs. ਨਵਜੋਤ ਸਿੱਧੂ ਨੇ ਆਪਣੇ ਬਿਆਨ ਰਾਹੀਂ ਕੀਤਾ ਹੈ। ਉਹਨਾਂ ਦੇ ਬਿਆਨ ਨੂੰ ਠੀਕ ਸਮਝਣਾ ਹੋਵੇ ਤਾਂ ਦੋਸਤੋ ਇਹ ਮਤਲਬ ਲਿਆ ਜਾ ਸਕਦਾ ਹੈ ਕਿ ਜੋ ਮੁੱਖ ਮੰਤਰੀ ਬਣ ਕੇ ਕਾਂਗਰਸ ਹਾਈ ਕਮਾਂਡ ਨੂੰ ਹਰ ਸਾਲ ਜਾਂ ਹੋ ਸਕਦਾ ਹੈ ਦੋਸਤੋ ਹਰ ਮਹੀਨੇ 500 ਕਰੋੜ ਪਹੁੰਚਾ ਦੇਣ ਦਾ ਵਾਅਦਾ ਕਰੇ, ਉਸ ਨੂੰ ਹੀ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਂਦਾ ਹੋਵੇਗਾ। ਬਹੁਤ ਹੱਦ ਤੱਕ ਦੋਸਤੋ ਮੀਡੀਆ ਵਿੱਚ Mrs. ਸਿੱਧੂ ਦੀ ਕਹੀ ਗੱਲ ਇਹ ਸੱਚ ਹੀ ਲੱਗਦੀ ਹੈ, ਭਾਵੇਂ ਹੁਣ ਉਹ ਬੇਸ਼ੱਕ ਆਪਣੀ ਗੱਲ ਤੋਂ ਮੁੱਕਰਦੇ ਨਜ਼ਰ ਆ ਰਹੇ ਹਨ। ਦੋਸਤੋ, ਕਾਂਗਰਸ ਦੇ ਇੱਕ ਅਹਿਮ ਨੇਤਾ ਧਰਮਵੀਰ ਗਾਂਧੀ ਨੂੰ ਵੀ ਸੁਣਦੇ ਹਾਂ, ਜੋ ਆਮ ਆਦਮੀ ਪਾਰਟੀ ਵੱਲੋਂ ਐਮਪੀ ਵੀ ਚੁਣੇ ਗਏ ਸਨ। ਅੱਜ ਕੱਲ੍ਹ ਉਹ ਕਾਂਗਰਸ ਵਿੱਚ ਹਨ।
ਇਸ ਤਰੀਕੇ ਨਾਲ ਗੱਲ ਨਹੀਂ ਹੁੰਦੀ ਹੈਗੀ ਹੈ। ਜੇ ਕੋਈ ਗੰਭੀਰ ਕੋਈ ਵਾਰਤਾਲਾਪ ਚੱਲ ਰਿਹਾ ਹੈਗਾ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਚੱਲ ਰਿਹਾ, ਨਹੀਂ ਚੱਲ ਰਿਹਾ ਹੈਗਾ ਹੈ। ਜਾਂ ਮਤਲਬ ਪਾਰਟੀਆਂ ਵੀ ਇਸ ਤਰ੍ਹਾਂ ਫੈਸਲਾ ਨਹੀਂ ਕਰਦੀਆਂ ਕਿ ਅਚਾਨਕ ਕਿਸੇ ਨੂੰ ਮਤਲਬ ਚਿਹਰਾ ਡਿਕਲੇਅਰ ਕੀਤਾ ਜਾਵੇ। ਕਾਂਗਰਸ ਤਾਂ ਕੀ ਕਹਿ ਰਹੀ ਹੈ ਕਿ ਅਸੀਂ ਕੋਈ ਚਿਹਰਾ ਡਿਕਲੇਅਰ ਕਰ ਦਿੰਦੇ ਹਾਂ, ਅਸੀਂ ਇਲੈਕਸ਼ਨ ਤੋਂ ਬਾਅਦ ਚਿਹਰਾ ਡਿਕਲੇਅਰ ਕਰਾਂਗੇ। ਸੋ ਹਰ ਪਾਰਟੀ ਦੀ ਆਪਣੀ ਨੀਤੀ ਹੈ, ਤੁਸੀਂ ਕਿਸੇ ਨੂੰ ਕੰਪੈਲ ਨਹੀਂ ਕਰ ਸਕਦੇ ਕਿ ਤੁਸੀਂ ਪਹਿਲਾਂ ਮੈਨੂੰ ਚਿਹਰਾ ਐਲਾਨੋ। ਕੋਈ ਬੰਦਾ ਵੀ, ਸਿੱਧੂ ਸਾਹਿਬ ਇਮਾਨਦਾਰ ਨੇ, ਉਹਨਾਂ ਦਾ ਇੱਕ ਚੰਗਾ ਟਰੈਕ ਰਿਕਾਰਡ ਹੈ, ਉਹਨਾਂ ਕੋਲ ਪੰਜਾਬ ਬਾਰੇ ਇੱਕ ਨਕਸ਼ਾ ਵੀ ਹੈਗਾ। ਇਹ ਗੱਲਾਂ ਪੋਜ਼ਿਟਿਵ ਹੋਣ ਦੇ ਬਾਵਜੂਦ ਤਰੀਕਾ ਗਲਤ ਹੈ ਕਿ ਮੈਨੂੰ ਪਹਿਲਾਂ ਚਿਹਰਾ ਐਲਾਨੋ ਤੇ ਫਿਰ ਮੈਂ ਪਾਰਟੀ ਸ਼ਾਮਲ ਹੋਊਗਾ। ਇਹ ਇਸ ਤਰ੍ਹਾਂ ਜਮਹੂਰੀਅਤ ਚੱਲਦਾ ਨਹੀਂ, ਨਾ ਇਹ ਪਾਰਟੀਆਂ ਦਾ ਇਹ ਇੱਕ ਰੀਤ ਹੈ, ਨਾ ਇੱਦਾਂ ਦੀ ਰਵਾਇਤ ਹੈ ਕੋਈ।
ਆ ਐਨਾਲਿਸਿਸ ਇਹਨਾਂ ਦੇ ਵਿਵਹਾਰ ਗਿਆਨ ਤੋਂ ਲੱਗਦਾ ਹੈ ਕਿ ਕਮਿਊਨਿਸਟ ਵਿਚਾਰਧਾਰਾ ਤੋਂ ਇਹ ਗ੍ਰਸਤ ਹਨ। ਆਪਣੇ ਵਜੂਦ, ਆਪਣੇ ਪਿਤਾ ਪੁਰਖੀ ਧਰਮ ਸੰਸਕ੍ਰਿਤੀ ਤੋਂ ਨਫ਼ਰਤ, ਹੀਨ ਭਾਵਨਾ ਕਮਿਊਨਿਸਟਾਂ ਦੀ ਮਾਨਸਿਕਤਾ ਨੂੰ ਬੁਰੀ ਤਰ੍ਹਾਂ ਵਿਗਾੜ ਕੇ ਰੱਖ ਦਿੰਦੀ ਹੈ। ਦੋਸਤੋ, ਇਹ ਲੱਖ ਨਾਨਕ ਦੇ ਸ਼ਰਨਾਗਤ ਹੋਣ ਦਾ ਇਸ਼ਾਰਾ ਕਰਨ, ਵਿਖਾਵਾ ਕਰਨ, ਪਰ ਇਹਨਾਂ ਦੀ ਸੋਚ ਉੱਪਰ ਵਿਦੇਸ਼ੀ ਈਸਾਈ ਅਤੇ ਉਹਨਾਂ ਦੀ ਸੰਸਕ੍ਰਿਤੀ ਦਾ ਪੂਰਾ ਅਸਰ ਹੁੰਦਾ ਹੈ। ਦੋਸਤੋ, ਇਹ ਵੀ ਆਪਣੇ ਬਿਆਨ ਵਿੱਚ 500 ਕਰੋੜ ਵਾਲੇ ਸੱਚ ਨੂੰ ਨਕਾਰਦੇ ਰਹੇ, ਪਰ ਦੋਸਤੋ, ਇੱਕ ਸ਼ਖਸ ਜੋ ਲਗਭਗ ਬਹੁਤੀ ਉਮਰ ਕਾਂਗਰਸ ਪਾਰਟੀ ਵਿੱਚ ਹੀ ਰਿਹਾ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਉੱਪਰ ਵੀ ਰਿਹਾ, ਹੁਣ 1-2 ਸਾਲ ਪਹਿਲਾਂ ਦੋਸਤੋ ਉਹ ਭਾਜਪਾ ਵਿੱਚ ਸ਼ਾਮਲ ਹੋ ਗਿਆ ਹੈ। ਉਸਨੇ ਕੁਝ ਕੁਝ ਸੱਚ ਬੋਲਣ ਦੀ ਜੁਰਅਤ ਵਿਖਾਈ। ਜਰਾ ਉਹਨਾਂ ਦੇ ਬਿਆਨ ਨੂੰ ਵੀ ਸੁਣ ਲੈਂਦੇ ਹਾਂ, ਫਿਰ ਅੱਗੇ ਗੱਲ ਕਰਾਂਗੇ।
ਕਿਉਂਕਿ ਮੇਰੇ ਤੋਂ ਆਹ ਸਵਾਲ ਤੁਸੀਂ ਪੁੱਛਿਆ ਨਾ ਸਾਹਿਬ, ਬੜਾ ਗਲਤ ਪੁੱਛਿਆ ਸਵਾਲ ਵੀ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ 500 ਕਰੋੜ ਰੁਪਏ ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, ਫਰਮ the horses mouth ਜਾਂ ਹਾਰਸਿਸ ਉਹਦਾ ਸਿੱਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ ਵੀ ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਸਰ? ਇਹਨਾਂ ਕਰਕੇ ਸਰ। ਨਾ ਤਾਂ ਮੈਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਰ, ਨਾ ਮੇਰੇ ਕੋਲ 500 ਦਾ, ਹੋ ਸਕਦਾ Mrs. Sidhu ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ। ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ।
ਬਾਕੀ ਦੋਸਤੋ, ਸੁਨੀਲ ਜਾਖੜ ਦੇ ਬਿਆਨ ਨੂੰ ਸੁਣ ਕੇ ਇਹ ਕਿਹਾ ਜਾ ਸਕਦਾ ਹੈ ਕਿ ਕਾਂਗਰਸ ਵਿੱਚ ਰਹਿ ਕੇ ਕਾਂਗਰਸ ਦੇ ਖਾਧੇ ਹੋਏ ਨਮਕ ਦੀ ਇਹਨਾਂ ਨੇ ਲਾਜ ਰੱਖ ਲਈ ਹੈ। ਪੂਰਾ ਸੱਚ ਸਾਹਮਣੇ ਖੋਲ੍ਹ ਕੇ ਵੀ ਕਾਂਗਰਸ ਨੂੰ ਜਲੀਲ ਨਹੀਂ ਕੀਤਾ, ਪਰ ਥੋੜ੍ਹਾ ਥੋੜ੍ਹਾ ਕੁਝ ਕਹਿੰਦੇ ਹੋਏ ਬਹੁਤ ਕੁਝ ਕਹਿ ਗਏ ਹਨ ਜਾਖੜ ਸਾਹਿਬ। ਵੇਖੋ ਅੱਗੇ ਅੱਗੇ ਕਾਂਗਰਸ ਪਾਰਟੀ ਦੇ ਹੋਰ ਲੀਡਰ 500 ਕਰੋੜ ਦੇ ਬਿਆਨ ਉੱਪਰ ਕੀ ਖਿਲਾਰਾ ਪਾਉਂਦੇ ਹਨ, ਉਸ ਦੇ ਉੱਪਰ ਤੁਸੀਂ ਨਜ਼ਰ ਰੱਖ ਸਕਦੇ ਹੋ ਅਤੇ ਮਜ਼ੇ ਲੈ ਸਕਦੇ ਹੋ। ਦੋਸਤੋ, ਗੁੱਸਾ ਗੁੱਸਾ ਇਸ ਕਰਕੇ ਨਹੀਂ ਕਰਨਾ ਹੈ ਦੋਸਤੋ, ਕਿਉਂਕਿ ਇਹ ਰਾਜਨੀਤੀ ਦਾ, ਅੱਜ ਦੀ ਰਾਜਨੀਤੀ ਦਾ ਇਹੋ ਸੱਚ ਹੈ। ਵਸੂਲੀ ਹੁੰਦੀ ਹੈ, ਰੱਜ ਕੇ ਵਸੂਲੀ ਕੀਤੀ ਜਾਂਦੀ ਹੈ। ਪਾਰਟੀਆਂ ਦੇ ਲੀਡਰ ਦੇ ਲਗਜ਼ਰੀ ਲਾਈਫ ਸਟਾਈਲ, ਰੈਲੀਆਂ ਵਿੱਚ ਲੱਗਣ ਵਾਲੇ ਕਰੋੜਾਂ ਰੁਪਏ, ਇਹ ਪੈਸਾ ਦੋਸਤੋ ਕਿੱਥੇ ਆਉਂਦਾ ਹੈ, ਤੁਸੀਂ ਆਪ ਹੀ ਸਮਝਦਾਰ ਹੋ। ਬਾਕੀ ਮੈਡਮ ਸਿੱਧੂ ਦਾ ਬਿਆਨ ਇੱਕ ਵਾਰੀ ਥੋੜ੍ਹਾ ਹੋਰ ਸੁਣਦੇ ਹਾਂ।
मैं
आप ये कह रहे हैं कि कांग्रेस अगर सीएम फेस नवजोत सिद्धू का ऐलान करे या आगे लाए तब आ सकते हैं?
तब वो आएंगे, तब वो आ जाएंगे, पर अदरवाइज वो अच्छा पैसा कमा रहे हैं और खुश हैं, because बहुत फ्रस्ट्रेशन की लाइफ है।
मैम, आपने एक पैसे की
हाँ।
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता है जो 500 करोड़ का अटैची देता है।
ਦੋਸਤੋ, ਮੈਡਮ ਸਿੱਧੂ ਕਹਿ ਰਹੇ ਹਨ ਕਿ ਪਹਿਲਾਂ ਮਿਸਟਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਡਿਕਲੇਅਰ ਕਰੋ, ਉਸ ਤੋਂ ਬਾਅਦ ਮਿਸਟਰ ਨਵਜੋਤ ਸਿੰਘ ਸਿੱਧੂ ਕਾਂਗਰਸ ਵਿੱਚ ਗ੍ਰੈਂਡ ਵਾਪਸੀ ਕਰਨਗੇ। ਦੋਸਤੋ, ਮਿਸਟਰ ਅਤੇ Mrs ਨਵਜੋਤ ਸਿੱਧੂ ਇਹ ਦੋਸਤੋ ਸ਼ੋਬਿਜ਼ ਦੀ ਦੁਨੀਆ ਵਿੱਚ ਰਹਿਣ ਕਰਕੇ ਆਪਣੇ ਆਪ ਨੂੰ ਹਮੇਸ਼ਾ ਹੀ ਇੱਕ ਬ੍ਰਾਂਡ, ਸ਼ਾਨਦਾਰ ਬ੍ਰਾਂਡ ਹੀ ਸਮਝਦੇ ਰਹੇ ਹਨ। ਆਪਣੇ ਬਾਰੇ ਗਲਤਫਹਿਮੀ ਦੋਸਤੋ ਹਰ ਕਿਸੇ ਨੂੰ ਹੋ ਸਕਦੀ ਹੈ, ਜੇ ਇਹਨਾਂ ਨੂੰ ਵੀ ਹੈ ਤਾਂ ਦੋਸਤੋ ਕੋਈ ਗੱਲ ਨਹੀਂ। ਪਰ ਕੀ ਦੋਸਤੋ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਫੇਸ ਡਿਕਲੇਅਰ ਕਰ ਦਿੱਤਾ ਜਾਵੇ ਤਾਂ ਕਾਂਗਰਸ ਪਾਰਟੀ ਕਿਹੜਾ ਪੰਜਾਬ ਵਿੱਚ 118 ਵਿੱਚੋਂ 118 ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਕਰ ਜਾਵੇਗੀ? ਆਮ ਆਦਮੀ ਪਾਰਟੀ ਅਰਬਾਂ ਰੁਪਏ ਦਿੱਲੀ ਦੇ ਖਰਚ ਕੇ ਵੀ ਪੰਜਾਬ ਵਿੱਚ 100 ਤੋਂ ਉੱਪਰ ਨਾ ਟੱਪ ਸਕੀ। ਅੰਨਾ ਅੰਦੋਲਨ, ਕੇਜਰੀਵਾਲ ਚਿਹਰਾ, ਰਾਮਲੀਲਾ ਗਰਾਊਂਡ ਵਿੱਚ ਕੀਤਾ ਹੋਇਆ ਅਨਸ਼ਨ, ਇਹਨਾਂ ਨੇ ਬਹੁਤ ਕੁਝ ਅਤੇ ਬਹੁਤ ਵੱਡੇ ਸਕੇਲ ਵਿੱਚ ਕੀਤਾ। ਉਸ ਤੋਂ ਬਾਵਜੂਦ ਵੀ ਦੋਸਤੋ ਇਹਨਾਂ ਨੂੰ ਪੰਜਾਬ ਵਿੱਚ ਵੱਡੀ ਮੈਜੋਰਟੀ ਤਾਂ ਮਿਲ ਗਈ, ਪਰ ਇਹ ਵੀ 100 ਸੀਟਾਂ ਦੇ ਉੱਪਰ ਦੋਸਤੋ ਟੱਪ ਨਾ ਸਕੇ। ਫੇਰ ਦੋਸਤੋ ਮਿਸਟਰ ਨਵਜੋਤ ਸਿੰਘ ਸਿੱਧੂ ਇਹ ਕੀ ਕਰ ਲੈਣਗੇ? ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ ਵੇਲੇ ਜੋ ਦੋਸਤੋ ਆਪਣੀ ਵਿਧਾਨ ਸਭਾ ਸੀਟ ਹੀ ਨਾ ਬਚਾ ਸਕੇ ਹੋਣ, ਉਸ ਬਾਰੇ ਇਹੋ ਜਿਹੀ ਰਾਏ ਰੱਖਣਾ, ਉਹਨਾਂ ਨੂੰ ਪੰਜਾਬ ਦੀ ਰਾਜਨੀਤੀ ਦਾ ਬਹੁਤ ਵੱਡਾ ਜਾਂ ਕਹੀਏ ਟੀਸੀ ਦਾ ਬੇਰ ਦੱਸਣਾ Mrs ਸਿੱਧੂ ਦਾ ਹੰਕਾਰ ਹੀ ਪ੍ਰਗਟਾਉਂਦਾ ਹੈ। ਦੋਸਤੋ, ਹੰਕਾਰੀ ਮਨੁੱਖ ਦੋਸਤੋ ਜ਼ਮੀਨੀ ਸੱਚਾਈ ਤੋਂ ਕੋਹਾਂ ਦੂਰ ਹੁੰਦਾ ਹੈ। ਬਸ ਆਪਣੇ ਹੀ ਆਂਕੜੇ, ਆਪਣੀ ਹੀ ਮੱਤ ਉਸ ਨੂੰ ਆਪਣੇ ਆਪ ਵਿੱਚ ਹੀ ਬਹੁਤ ਵੱਡਾ ਬਣਾਈ ਰੱਖਦਾ ਹੈ। ਦੋਸਤੋ, ਇਹੋ ਕੁਝ ਮਿਸਟਰ ਅਤੇ Mrs ਸਿੱਧੂ ਨਾਲ ਹੋ ਗਿਆ ਲੱਗਦਾ ਹੈ। ਹਰ ਚੋਣਾਂ ਵੇਲੇ ਦੋਸਤੋ ਇਹੋ ਜਿਹੇ ਚਿਹਰੇ ਕੁਝ ਸਟੇਟਾਂ ਵਿੱਚ ਵੇਖਣ ਨੂੰ ਮਿਲਦੇ ਹਨ, ਜੋ ਆਪਣੇ ਪੈਸੇ ਸ਼ੋਹਰਤ ਨੂੰ ਹੀ ਲੋਕਾਂ ਦਾ ਫਤਵਾ ਮੰਨੀ ਬੈਠੇ ਹੁੰਦੇ ਹਨ, ਜਦੋਂ ਕਿ ਦੋਸਤੋ ਚੋਣਾਂ ਉਸ ਤੋਂ ਹਟ ਕੇ ਹੁੰਦੀਆਂ ਹਨ। ਦੋਸਤੋ, ਸ਼ੋਬਾਜੀ ਕੁਝ ਹੋਰ ਚੀਜ਼ ਹੁੰਦੀ ਹੈ, ਪਰ ਚੋਣਾਂ ਉਸ ਤੋਂ ਬਿਲਕੁਲ ਹਟ ਕੇ ਹੁੰਦੀਆਂ ਹਨ। ਦੋਸਤੋ, ਬਿਹਾਰ ਇਲੈਕਸ਼ਨ ਵਿੱਚ ਹੁਣੇ-ਹੁਣੇ ਲਾਲੂ ਦੇ ਪੁੱਤਰ ਤੇਜਸਵੀ ਯਾਦਵ ਅਤੇ ਉਹਨਾਂ ਤੋਂ ਇਲਾਵਾ ਦੋਸਤੋ ਮੀਡੀਆ ਦੇ ਵੱਡੇ ਮੈਨੇਜਮੈਂਟ ਵਾਲੇ ਸ਼ਖਸ ਪ੍ਰਸ਼ਾਂਤ ਕਿਸ਼ੋਰ, ਉਹਨਾਂ ਨਾਲ ਬਿਹਾਰ ਵਿੱਚ ਕੀ ਹੋਇਆ ਹੈ, ਇਹਨਾਂ ਨੂੰ ਸੋਚਣਾ ਚਾਹੀਦਾ ਹੈ। ਬੇਸ਼ੱਕ ਮੈਡਮ ਸਿੱਧੂ ਦੇ ਮੁਤਾਬਕ ਉਹ ਪ੍ਰਿਯੰਕਾ ਗਾਂਧੀ ਦੀ ਪਹਿਲੀ ਚੁਆਇਸ ਹਨ, ਉਹਨਾਂ ਦੇ ਬਹੁਤ ਨੇੜੇ ਹਨ। ਜੇ ਉਹਨਾਂ ਨੂੰ ਪੰਜਾਬ 'ਚ ਦੋਸਤੋ ਉਹ ਕਾਂਗਰਸ ਫੇਸ ਡਿਕਲੇਅਰ ਕਰ ਵੀ ਦੇਣ ਤਾਂ ਦੋਸਤੋ ਕਾਂਗਰਸ ਦੇ ਨੇਤਾਵਾਂ ਨੂੰ ਤਾਂ ਛੱਡੋ, ਪੰਜਾਬ ਦੇ ਲੋਕਾਂ ਨੂੰ ਵੀ ਉਹ ਪ੍ਰਭਾਵਿਤ ਕਰ ਸਕਣਗੇ? ਤੁਸੀਂ ਆਪ ਸੋਚਿਓ। ਬੇਸ਼ੱਕ ਦੋਸਤੋ ਸਿੱਧੂ ਬਾਰੇ ਕਿਹਾ ਜਾਂਦਾ ਹੈ ਕਿ ਉਹ ਬਹੁਤ ਹੀ ਇਮਾਨਦਾਰ ਹਨ, ਪਰ ਦੋਸਤੋ ਪੰਜਾਬੀਆਂ ਨੇ ਵੇਖ ਹੀ ਲਿਆ ਹੈ ਕਿ ਪੰਜਾਬ ਵਿੱਚ ਕੱਟੜ ਇਮਾਨਦਾਰਾਂ ਦੀ ਸਰਕਾਰ ਕਿਵੇਂ ਕੰਮ ਕਰਦੀ ਹੈ।
क्योंकि हमारी पार्टी एक कट्टर ईमानदार पार्टी है। हमारी पार्टी एक कट्टर ईमानदार पार्टी है। हमारी सरकार कट्टर ईमानदार सरकार है।
ਪੰਜਾਬ ਦੇ ਲੋਕਾਂ ਨੇ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਕੱਟੜ ਇਮਾਨਦਾਰ ਨੇਤਾਵਾਂ ਦਾ ਤਜਰਬਾ ਹੁਣ ਕਰ ਲਿਆ ਹੈ। ਇਹਨਾਂ ਤੋਂ ਸਤੇ ਹੋਏ ਲੋਕ ਦੋਸਤੋ ਸਿੱਧੂ ਸਾਹਿਬ ਦਾ welcome ਕਰਨਗੇ, ਇਹ ਸੋਚਣ ਵਾਲੀ ਗੱਲ ਹੋਵੇਗੀ। ਬਾਕੀ ਦੋਸਤੋ ਕਾਂਗਰਸ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ, ਉਸ ਵਿੱਚ ਕਿੰਨੇ ਨੇਤਾ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਪਾਲੀ ਫਿਰਦੇ ਹਨ, ਉਹਨਾਂ ਦਾ ਕੀ ਬਣੇਗਾ ਦੋਸਤੋ? ਕੀ ਪ੍ਰਤਾਪ ਸਿੰਘ ਬਾਜਵਾ ਉਹ ਨਵਜੋਤ ਸਿੰਘ ਸਿੱਧੂ ਨੂੰ, ਉਹਨਾਂ ਦੀ ਅਗਵਾਈ ਨੂੰ ਕਬੂਲ ਲੈਣਗੇ? ਦੋਸਤੋ, ਉਹਨਾਂ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ, ਹੋ ਸਕਦਾ ਹੈ ਕਿ ਉਹ ਤਾਂ ਅਗਵਾਈ ਕਬੂਲ ਲੈਣ, ਪਰ ਉਸ ਤੋਂ ਪਹਿਲਾਂ ਜੋ ਕੁਝ ਉਹ ਬੋਲਣਗੇ ਉਹ ਪੰਜਾਬ ਵਿੱਚ ਪਾਰਟੀ ਲਈ ਕਿੰਨਾ ਡੈਮੇਜ ਕਰੇਗਾ, ਕਦੀ ਇਹਨਾਂ ਨੇ ਸੋਚਿਆ ਹੈ? ਇਸ ਤੋਂ ਇਲਾਵਾ ਦੋਸਤੋ, ਰਾਜਾ ਵੜਿੰਗ, ਕਿਹਦਾ ਕਿਹਦਾ ਨਾਂ ਲਈਏ ਦੋਸਤੋ। ਦੋਸਤੋ, ਜਦੋਂ 2027 ਵਿੱਚ ਇਹ ਪਤਾ ਲੱਗ ਗਿਆ ਕਿ ਕਾਂਗਰਸ ਵੱਲੋਂ ਦੁੱਲੇ ਰਾਜਾ ਮਿਸਟਰ ਨਵਜੋਤ ਸਿੰਘ ਸਿੱਧੂ ਹਨ, ਤਾਂ ਦੋਸਤੋ ਉਸ ਵੇਲੇ ਕਾਂਗਰਸ ਪਾਰਟੀ ਅੰਦਰ ਕਾਟੋ ਕਲੇਸ਼ ਛਿੜ ਹੀ ਜਾਵੇਗਾ। ਇੰਜ ਬਤੌਰ ਇੱਕ ਸੰਗਠਨ ਇਹ ਪਾਰਟੀ ਪੰਜਾਬ ਵਿੱਚ ਜਿੱਤ ਦੀ ਰੇਸ ਤੋਂ ਉਸ ਵੇਲੇ ਬਾਹਰ ਹੋ ਜਾਵੇਗੀ। ਬਾਕੀ ਕੁਝ ਗੱਲਾਂ ਦੋਸਤੋ ਸਮੇਂ ਤੇ ਹੀ ਛੱਡਦੇ ਹਾਂ। ਹਾਲੇ ਕਰੀਬ 1 ਸਾਲ ਤੋਂ ਵੱਧ ਦਾ ਸਮਾਂ ਪਿਆ ਹੋਇਆ ਹੈ ਦੋਸਤੋ 2027 ਦੀਆਂ ਚੋਣਾਂ ਵਿੱਚ। ਬਹੁਤ ਕੁਝ ਦੋਸਤੋ ਉਸ ਵੇਲੇ ਬਦਲਿਆ ਹੋਇਆ ਹੋਵੇਗਾ। ਕਈ ਨਵੇਂ ਰਾਜਨੀਤਿਕ ਸਮੀਕਰਨ ਉਸ ਵੇਲੇ ਸਾਹਮਣੇ ਆ ਚੁੱਕੇ ਹੋਣਗੇ। ਹਰ ਰਾਜਨੀਤਿਕ ਪਾਰਟੀ ਪੰਜਾਬੀਆਂ ਮੂਹਰੇ ਅੱਤ ਦਾ ਝੂਠ ਬੋਲੇਗੀ, ਜੋ ਸੱਚ ਨੂੰ ਵੀ ਝੂਠ ਦਰਸਾਉਣ ਵਰਗਾ ਹੋਵੇਗਾ। ਬਾਕੀ ਦੋਸਤੋ, ਸੱਤਾਧਾਰੀ ਪਾਰਟੀ ਉਹ ਵੀ ਤਾਂ ਅੱਤ ਕਰੇਗੀ। ਸਰਕਾਰੀ ਸਿਸਟਮ ਅਤੇ ਸੱਤਾ ਦੀ ਪਕੜ ਕਰਕੇ ਉਹ ਬਹੁਤ ਕੁਝ ਅਜਿਹਾ ਕਰੇਗੀ ਜਿਸ ਨਾਲ ਵੋਟਰਾਂ ਨੂੰ ਉਹ ਭਰਮਾ ਸਕੇ। ਦੋਸਤੋ, ਇਹ ਗੱਲਾਂ 2027 ਦੀਆਂ ਹਨ, ਹਾਲੇ ਤਾਂ 2026 ਵੀ ਆਇਆ ਨਹੀਂ ਹੈ ਦੋਸਤੋ। 2027 ਦੀ ਗੱਲ 2027 ਵਿੱਚ ਵੇਖਾਂਗੇ, ਪਰ ਫਿਲਹਾਲ ਦੋਸਤੋ ਮੀਡੀਆ ਵਿੱਚ Mrs. Sidhu ਦੇ ਬਿਆਨ ਨੇ ਤਰਥੱਲੀ ਮਚਾਈ ਹੋਈ ਹੈ। 500 ਕਰੋੜ ਦੇ ਕੇ ਪੰਜਾਬ ਦਾ ਮੁੱਖ ਮੰਤਰੀ ਦਾ ਅਹੁਦਾ ਉਹ ਖਰੀਦਿਆ ਜਾਂਦਾ ਹੈ ਕਾਂਗਰਸ ਵਿੱਚ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ ਦੋਸਤੋ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।